ਸਮਾਣਾ ਤੋਂ ਤਿੰਨ ਪੰਜ ਕਿਲੋਮੀਟਰ ਦੀ ਦੂਰੀ ਤੇ ਪੰਜਾਬ ਹਰਿਆਣਾ ਸੀਮਾ ਤੇ ਸਥਿਤ ਮੰਦਰ ਮਾਤਾ ਮਾਈਸਰ ਵਿਖੇ, ਜਿੱਥੇ ਹਰ ਸਾਲ ਨੌਮੀ ਨੂੰ ਭਾਰੀ ਮੇਲਾ ਲੱਗਦਾ ਹੈ। ਜਾਣਕਾਰੀ ਦਿੰਦਿਆਂ ਪ੍ਰਮੋਦ ਸਿੰਗਲਾ, ਅਮਰ ਗੋਇਲ, ਸੰਨੀ ਮੌਦਗਿੱਲ ਨੇ ਦੱਸਿਆ ਕਿ ਮੰਨਿਆ ਜਾਂਦਾ ਹੈ ਕਿ ਮੁਗਲਾਂ ਦੇ ਵਕਤ ਲੱਖੀ ਨਾਮ ਦਾ ਵਣਜਾਰਾ, ਜੋ ਆਪਣੀ ਟੀਮ ਦੇ ਨਾਲ ਯੁੱਧ ਕਰਨ ਲਈ ਜਾ ਰਿਹਾ ਸੀ, ਰਾਤ ਦੇ ਸਮੇਂ ਇਹ ਜਗਰਾ ਇਸ ਜਗ੍ਹਾ ਤੇ ਵਿਸ਼ਰਾਮ ਕਰਨ ਦੇ ਲਈ ਰੁਕਿਆ ਤੇ ਉਸਨੇ ਕਿਹਾ ਕਿ ਜੇਕਰ ਮਾਤਾ ਜੇਕਰ ਮੇਰੀ ਜਿੱਤ ਹੋ ਜਾਂਦੀ ਹੈ ਜੇਕਰ ਮੇਰੀ ਜਿੱਤ ਹੋ ਜਾਂਦੀ ਹੈ ਤਾਂ ਮੈਂ ਇਸ ਜਗ੍ਹਾ ਤੇ ਮੰਦਿਰ ਬਣਵਾਵਾਂਗਾ, ਤੇ ਉਸ ਦੀ ਜਿੱਤ ਹੋ ਗਈ। ਇਸ ਮੇਲੇ ਵਿੱਚ ਪੂਰੇ ਭਾਰਤ ਤੋਂ ਲੋਕ ਮਾਤਾ ਦੇ ਦਰਸ਼ਨ ਕਰਨ ਲਈ ਆਉਂਦੇ ਹਨ। ਇਸ ਮੇਲੇ 'ਚ ਹਿੰਦੂ, ਸਿੱਖ ਤੇ ਹੋਰ ਧਰਮਾਂ ਦੇ ਸਾਰੇ ਹੀ ਲੋਕ ਮਾਤਾ ਅੱਗੇ ਨਤਮਸਤਕ ਹੁੰਦੇ ਹਨ ਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਮੰਨਤ ਮੰਗਦੇ ਹਨ। ਇੱਥੇ ਪੰਜਾਬ ਤੋਂ ਇਲਾਵਾ ਹਰਿਆਣਾ, ਦਿੱਲੀ, ਰਾਜਸਥਾਨ, ਹਿਮਾਚਲ ਤੋਂ ਵੀ ਵੱਡੀ ਤਾਦਾਦ 'ਚ ਭਗਤ ਪਹੁੰਚਦੇ ਹਨ। ਨਵ ਵਿਆਹੇ ਜੋੜੇ ਤੇ ਨਵ ਜੰਮੇ ਬੱਚਿਆਂ ਦੇ ਸਿਰ ਮੁੰਡਵਾ ਕੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਇਸ ਮੇਲੇ 'ਚ ਮੰਦਰ ਕਮੇਟੀਆਂ ਵੱਲੋਂ ਇੱਥੋਂ ਦੇ ਮੰਦਰਾਂ ਦੀ ਸਜਾਵਟ ਕੀਤੀ ਹੋਈ ਸੀ। ਮੇਲੇ ਦੌਰਾਨ ਸ਼ਰਧਾਲੂਆਂ ਦੇ ਮੱਥਾ ਟੇਕਣ ਤੇ ਪ੍ਰਸ਼ਾਦ ਵੰਡਣ ਦੀ ਸੇਵਾ ਮੰਦਰ ਕਮੇਟੀਆਂ ਵੱਲੋਂ ਬਖੂਬੀ ਨਿਭਾਈ ਜਾ ਰਹੀ ਸੀ ਤੇ ਚੱਪੇ ਚੱਪੇ ਤੇ ਪੁਲਿਸ ਤੈਨਾਤ ਸੀ। ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਦੇ ਲਈ ਸਿਹਤ ਵਿਭਾਗ ਵੱਲੋਂ ਮੈਡੀਕਲ ਕੈਂਪ ਲਗਾਏ ਸਨ ਤੇ ਦੂਰੋਂ ਦੁਰੇਡਿਓਂ ਆਏ ਭਗਤਾਂ ਲਈ ਸ਼ਿਵ ਲੰਗਰ ਕਮੇਟੀ ਵੱਲੋਂ ਕੜ੍ਹੀ ਚਾਵਲ ਦੇ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
रामनवमी का बहुत ही पवित्र त्यौहार है और हम आज माता माईसर मंदिर शादीपुर के प्रांगण में खड़े हैं, जो कि हर साल रामनवमी के दिन यहाँ पर बहुत बड़ा मेला भरता है। शिव लंगर कमेटी समाना मंडी, जिला पटियाला, पंजाब, पिछले पैंतीस साल से यहाँ पर अष्टमी और नवमी के दिन दो दिन अड़तालीस घंटे अटूट भंडारा लगाती है और भक्तों की सेवा करती है। लाखों में भक्तजन, कोई दिल्ली से, कोई चंडीगढ़ से, कोई लुधियाना से, जहाँ भी कोई रह रहे हैं, समाना निवासी, चीका निवासी, वो सब यहाँ पर पधार कर माता रानी का आशीर्वाद प्राप्त करते हैं। बहुत ही सुंदर मंदिर, बहुत सुंदर व्यवस्था, सभी भंडारे चल रहे हैं और शिव लंगर कमेटी का खास करके यहाँ पर भंडारा आयोजित किया जाता है।
ਜੈ ਮਾਤਾ ਦੀ। ਅੱਜ ਰਾਮਨੌਮੀ ਦਾ ਪਵਿੱਤਰ ਦਿਨ, ਜੋ ਕਿ ਹਰ ਸਾਲ ਇੱਥੇ ਮਹਾਮਾਈ ਅ, ਮਾਈਸਰ ਮੰਦਿਰ ਦੇ ਵਿੱਚ ਮਹਾਮਾਈ ਦਾ ਮੇਲਾ ਬਹੁਤ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਹ ਬਹੁਤ ਹੀ ਵੱਡਾ ਤੀਰਥ ਸਥਲ ਹੈ ਸਮਾਣਾ ਏਰੀਏ ਦਾ, ਸਮਾਣਾ ਚੀਕਾ, जो यहाँ के लोग यहाँ पे यहाँ माथा टेकने आते हैं। आज समाना में बहुत दूर दूर से जो लोग, दिल्ली से, लुधियाना से, बरनाला से, बहुत दूर दूर से लोग माथा टेकने आए हैं और उन्होंने अपनी श्रद्धा समान हमें दान भी दिया है। मैं यहाँ आप देख रहे हो, सुबह से ही कम से कम एक किलोमीटर की लाइन जो लगी हुई है, उसमें लोग श्रद्धा से महामाई का गुणगान कर रहे हैं और दर्शन कर रहे हैं।
ਪਰਵਿੰਦਰ ਕੌਰ ਜੀ।
ਮਨਿੰਦਰ ਕੌਰ?
ਪਰਵਿੰਦਰ ਕੌਰ ਜੀ।
ਪਰਮਿੰਦਰ ਕੌਰ।
ਹਾਂਜੀ।
ਪਰਮਿੰਦਰ ਕੌਰ, ਮੱਥਾ ਟੇਕਿਆ ਤੁਸੀਂ?
ਹਾਂਜੀ।
ਕੀ ਮਨੋਕਾਮਨਾ ਕਿ ਮਾਤਾ ਨੂੰ ਪੂਰੀ ਹੋਏਗੀ?
ਬੱਚੇ ਬਾਰੇ ਕਰਕੇ ਆਈ ਹਾਂ ਜੀ।
ਨਹੀਂ, ਮਾਈਸਰ ਮੱਥਾ ਟੇਕਿਆ, ਕੀ ਮਨੋਕਾਮਨਾ ਮੰਗ ਕੇ ਆਏ ਹੋ, ਮਾਤਾ ਨੂੰ ਪੂਰੀ ਹੋਏਗੀ ਉਹ?
को बहुत बहुत मुबारकबाद। परमात्मा आपको नेक काम करने के लिए प्रेरणा दे।
ਓਕੇ।
ਸਨੀ ਮੌਦਗਿਲ ਜੀ।
ਸਨੀ ਮੋਦਗੀ, ਅੱਜ ਰਾਮਨੌਮੀ ਤਿਉਹਾਰ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਰਾਮਨੌਮੀ ਦਾ ਤਿਉਹਾਰ ਹੈ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮਾਈਸਰ ਮੰਦਿਰ ਵਿੱਚ ਜਿਵੇਂ ਹਰ ਸਾਲ ਭੰਡਾਰਾ ਭਰਦਾ ਹੁੰਦਾ, ਮਾਤਾ ਦਾ ਜਾਗਰਣ ਲੱਗਦਾ ਹੁੰਦਾ, ਸਭ ਪ੍ਰੋਗਰਾਮ ਬਹੁਤ ਹੀ ਅੱਛੇ ਤਰੀਕੇ ਨਾਲ ਸੰਪੂਰਨ ਹੋ ਰਿਹਾ ਹੈ। ਸ਼ਿਵ ਲੰਗਰ ਕਮੇਟੀ ਸਮਾਣਾ ਦੀ ਤਰਫ ਤੋਂ ਪੈਂਤੀਵਾਂ ਵਿਸ਼ਾ ਪੈਂਤੀਵਾਂ ਭੰਡਾਰਾ ਆਪਣਾ ਕੜੀ ਚਾਵਲ ਦਾ, ਕੱਲ੍ਹ ਕੁਲਚੇ ਛੋਲੇ ਦਾ ਭੰਡਾਰਾ ਲਗਵਾਇਆ ਗਿਆ ਸੀਗਾ ਅਸ਼ਟਮੀ ਉੱਪਰ। ਅੱਜ ਹਰ ਇੱਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਕੜੀ ਚਾਵਲ ਦਾ ਅਟੂਟ ਭੰਡਾਰਾ ਸ਼ਾਮ ਤੱਕ ਚੱਲੂਗਾ। ਸ਼ਿਵ ਲੰਗਰ ਕਮੇਟੀ ਸਮਾਣਾ ਅਮਰਨਾਥ ਵਿਖੇ ਵੀ ਪਿਛਲੇ ਪੈਂਤੀ ਸਾਲਾਂ ਤੋਂ ਪੰਤਾਲੀ ਦਿਨ ਵਾਸਤੇ ਹਰ ਇੱਕ ਵਾਰ ਬਰਾੜੀ ਮੋੜ ਤੇ, ਜੋ ਕਿ ਬਾਲਟਾਲ ਦੇ ਥਰੂ ਰਸਤਾ ਜਾਂਦਾ ਹੈ, ਉੱਥੇ ਪਿਛਲੇ ਪੈਂਤੀ ਸਾਲਾਂ ਤੋਂ ਆਪਣਾ ਅਮਰਨਾਥ ਜੀ ਦੀ ਸੇਵਾ ਵਿੱਚ ਭੰਡਾਰਾ ਲਗਾ ਰਹੀ ਹੈ ਤੇ ਇਸ ਵਾਰ ਵੀ ਲਗਾਊਗੀ।